ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਸੋ ਵੀਡੀਓ ਨੂੰ ਲਾਸਟ ਦੇ ਤੱਕ ਜ਼ਰੂਰ ਦੇਖਣਾ ਤਾਂ ਕਿ ਤੁਹਾਡੇ ਤੱਕ ਸਾਰੀ ਅਤੇ ਪੁਖਤਾ ਜਾਣਕਾਰੀ ਪਹੁੰਚਾਈ ਜਾ ਸਕੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਮੇਕ ਸ਼ੋਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਅਤੇ ਉਸ ਤੋਂ ਬਾਅਦ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰ ਦੇਣਾ। ਅੱਜ ਆਪਾਂ ਗੱਲ ਕਰਾਂਗੇ ਈਟੀਟੀ ਅਤੇ ਮਾਸਟਰ ਕੇਡਰ ਦੀ ਭਰਤੀ ਦੇ ਬਾਰੇ, ਜਿਹਦੇ ਵਿੱਚ ਕਿ ਪਬਲਿਕ ਨੋਟਿਸ ਵਿੱਚ ਕੁਝ ਅਹਿਮ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਸਿੱਖਿਆ ਵਿਭਾਗ ਦੇ ਵੱਲੋਂ। ਸੋ ਦੋਸਤੋ, ਆਪਾਂ ਇਸ ਨੋਟਿਸ ਨੂੰ ਤਾਂ ਰੀਡ ਕਰਨ ਹੀ ਲੱਗੇ ਹਾਂ। ਸੋ ਜੇਕਰ ਤੁਸੀਂ ਹੋਰ ਭਰਤੀਆਂ ਦੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਤੇ ਜਾ ਕੇ ਉੱਥੇ ਹੋਰ ਬਹੁਤ ਸਾਰੀਆਂ ਭਰਤੀਆਂ ਦੀ ਲੇਟੈਸਟ ਵੀਡੀਓ ਨੇ, ਤੁਸੀਂ ਉਹ ਦੇਖ ਸਕਦੇ ਹੋ। ਸੋ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜਿਹੜੇ ਈਟੀਟੀ ਦੀਆਂ ਪਦ ਉੱਨਤੀਆਂ ਹੋਈਆਂ ਨੇ ਲੈਕਚਰਾਰ ਦੇ ਤੌਰ ਤੇ। ਸੋ ਇਸ ਵੀਡੀਓ ਦੇ ਵਿੱਚ ਆਪਾਂ ਉਹ ਸਾਰੀ ਜਾਣਕਾਰੀ ਸ਼ੇਅਰ ਕਰਾਂਗੇ। ਤਾਂ ਇਹ ਸਾਰਾ ਪਰਫਾਰਮਾ ਹੈ, ਜਿਹਦੇ ਵਿੱਚ ਹਾਜ਼ਰੀ ਦੀ ਕਾਪੀ, ਰੈਗੂਲਰ ਨਿਯੁਕਤੀ ਦੇ ਹੁਕਮਾਂ ਦੀ ਕਾਪੀ, ਰੈਗੂਲਰ ਹਾਜ਼ਰੀ, ਵਿੱਦਿਅਕ ਯੋਗਤਾਵਾਂ, ਗੁਪਤ ਸਰਟੀਫਿਕੇਟ, ਗੁਪਤ ਰਿਪੋਰਟਾਂ, ਸੌਰੀ ਦੋਸਤੋ, ਸ਼ਿਕਾਇਤਾਂ ਤੇ ਜੇਕਰ ਪਟੀਸ਼ਨਰ ਹੈ ਤਾਂ ਸੰਬੰਧਿਤ ਕੇਸ ਦੇ ਵੇਰਵੇ। ਇਹਨਾਂ ਨੇ ਕੀ ਕਿਹਾ ਕਿ ਸਾਲ ਦੋ ਹਜ਼ਾਰ ਪੰਦਰਾਂ ਜਾਂ ਫਿਰ ਇਸ ਤੋਂ ਬਾਅਦ ਪ੍ਰਾਇਮਰੀ ਕਾਡਰ ਤੋਂ ਮਾਸਟਰ ਕੇਡਰ ਦੀਆਂ ਕੀਤੀਆਂ ਗਈਆਂ ਪਦ ਉੱਨਤੀਆਂ ਦੇ ਰਿਵਿਊ ਸੰਬੰਧੀ ਇੱਕ ਨੋਟਿਸ ਜਾਰੀ ਕੀਤਾ ਗਿਆ ਹੈ। ਇਸ ਦਫ਼ਤਰ ਵੱਲੋਂ ਵਿਭਾਗ ਦੀ ਵੈਬਸਾਈਟ ਤੇ ਜਾਰੀ ਨੋਟਿਸ ਵਿੱਚ, ਜਿਹੜਾ ਕਿ ਮਿਤੀ ਸੋਲਾਂ ਅੱਠ ਦੋ ਹਜ਼ਾਰ ਚੌਵੀ ਤੇ ਤੇਰਾਂ ਨੌ ਦੋ ਹਜ਼ਾਰ ਚੌਵੀ ਦੀ ਲਗਾਤਾਰਤਾ ਵਿੱਚ ਲਿਖਿਆ ਜਾਂਦਾ ਹੈ ਕਿ ਪ੍ਰਾਇਮਰੀ ਕਾਡਰ ਦੇ ਕਰਮਚਾਰੀ ਸਾਲ ਦੋ ਹਜ਼ਾਰ ਪੰਦਰਾਂ ਤੋਂ ਉਸ ਤੋਂ ਬਾਅਦ ਪਦ ਉੱਨਤੀਆਂ ਦਾ ਰਿਵਿਊ ਕੀਤਾ ਜਾਣਾ ਹੈ। ਸੋ ਮਿਤਰੀ ਮਿਤੀ ਸੋਲਾਂ ਅੱਠ ਦੋ ਹਜ਼ਾਰ ਚੌਵੀ ਜਾਂ ਤੇਰਾਂ ਨੌ ਦੋ ਹਜ਼ਾਰ ਚੌਵੀ ਦੇ ਨੋਟਿਸਾਂ ਅਨੁਸਾਰ ਮੁੱਖ ਦਫ਼ਤਰ ਨੂੰ ਪ੍ਰਾਪਤ ਪ੍ਰਾਇਮਰੀ ਕਾਡਰ ਦੇ ਕਰਮਚਾਰੀਆਂ ਦੇ ਵੇਰਵਿਆਂ ਅਨੁਸਾਰ ਭਰਤੀ ਦਾ ਰਜਿਸਟਰ ਕਮ ਇੰਟਰਸਟ ਸੀਨੀਅਰਤਾ ਤਿਆਰ ਕੀਤੀ ਗਈ ਹੈ, ਜਿਸ ਦੇ ਆਧਾਰ ਤੇ ਉਕਤ ਵਰਣਿਤ ਪਦ ਉੱਨਤੀਆਂ ਦਾ ਰਿਵਿਊ ਕੀਤਾ ਜਾਣਾ। ਇਸ ਲਈ ਹੇਠਾਂ ਦਿੱਤੀ ਸਮਾਂ ਅਨੁਸਾਰੀ ਸਮਾਂ ਅਨੁਸਾਰ ਦਫ਼ਤਰ ਨੂੰ ਕੇਸ ਭੇਜੇ ਜਾਣ। ਤੇ ਜਿਹੜੇ ਏਰੀਆ ਵਾਈਜ਼ ਡੇਟਾਂ ਦਿੱਤੀਆਂ ਗਈਆਂ ਨੇ, ਚੌਵੀ ਡੇਟ ਨੂੰ ਆਹ ਵਾਲੇ ਜ਼ਿਲ੍ਹਿਆਂ ਨੇ ਸਾਰਿਆਂ ਨੇ ਭੇਜਣਾ ਹੈ, ਪੱਚੀ ਨੂੰ, ਛੱਬੀ ਨੂੰ ਔਰ ਸਤਾਈ ਨੂੰ, ਠੀਕ ਹੈ ਜੀ। ਸੋ ਇਸੇ ਕਰਕੇ ਇਹਨਾਂ ਦੇ ਲਈ ਦੋਸਤੋ, ਜਿਹੜੀਆਂ ਨਾ ਦੋ ਹਜ਼ਾਰ ਪੰਦਰਾਂ ਤੋਂ ਪਹਿਲਾਂ ਪਹਿਲਾਂ ਭਰਤੀ ਹੋਈਆਂ ਨੇ ਜਾਂ ਫਿਰ ਉਸ ਤੋਂ ਬਾਅਦ, ਉਹ ਸਾਰੀਆਂ ਲਿਸਟਾਂ ਆਪਣੀਆਂ ਜ਼ਰੂਰ ਕੋਲ ਰੱਖਿਆ ਕਰੋ। ਜਿਵੇਂ ਹੁਣ ਤੇਈ ਚੌਂਹਠ ਦੀ ਭਰਤੀ ਹੈ, ਤੇਈ ਚੌਂਹਠ ਦੀ ਭਰਤੀ ਦੇ ਵਿੱਚ ਜੇਕਰ ਤੁਹਾਡਾ ਲਿਸਟਾਂ ਦੇ ਵਿੱਚ ਨਾਮ ਹੈ ਤਾਂ ਤੁਸੀਂ ਉਹ ਲਿਸਟਾਂ ਨੂੰ ਸਾਂਭ ਲਿਓ ਕਿਤੇ ਆਪਣੀ ਗੂਗਲ ਡਰਾਈਵ ਦੇ ਵਿੱਚ, ਕਿਉਂਕਿ ਮੈਨੂੰ ਕੱਲ੍ਹ ਵੀ ਬਹੁਤ ਮੈਸੇਜ ਆਏ ਸੀਗੇ ਅਤੇ ਉਹਨਾਂ ਨੇ ਕਿਹਾ ਸੀਗਾ, ਸਰ, ਜਿਹੜੀਆਂ ਪੁਰਾਣੀਆਂ ਭਰਤੀਆਂ ਸੀਗੀਆਂ ਉਹਨਾਂ ਦੀ ਅਸੀਂ ਲਿਸਟਾਂ ਕਿਵੇਂ ਡਾਊਨਲੋਡ ਕਰ ਸਕਦੇ ਹਾਂ? ਸੋ ਕਿਉਂਕਿ ਉਹਨਾਂ ਨੇ ਵਿਭਾਗ ਦੀ ਵੈਬਸਾਈਟ ਬਦਲਦੀ ਰਹਿੰਦੀ ਹੈ ਜਾਂ ਮੈਨੂੰ ਨਹੀਂ ਪਤਾ ਇਹਨਾਂ ਦਾ ਡਾਟਾ ਕ੍ਰੈਸ਼ ਹੋਇਆ ਜਾਂ ਕਿਤੇ ਕੁਛ ਹੋਇਆ, ਪਰ ਮੈਨੂੰ ਵੀ ਉਹ ਲਿਸਟ ਹੈ ਜਿਹੜੀ ਨਹੀਂ ਮਿਲੀ, ਫਾਈਂਡ ਮੈਂ ਬਹੁਤ ਕੀਤੀ ਆ। ਸੋ ਜੇਕਰ ਹੁਣ ਤੇਈ ਚੌਂਹਠ ਵਾਲੇ ਹੋ ਤਾਂ ਇਹਨੂੰ ਆਪਣੀ ਗੂਗਲ ਡਰਾਈਵ ਦੇ ਵਿੱਚ ਸੇਵ ਕਰਕੇ ਜ਼ਰੂਰ ਰੱਖ ਲੈਣਾ, ਆਪਣੇ ਨੋਟੀਫਿਕੇਸ਼ਨ ਤੋਂ ਲੈ ਕੇ ਭਰਤੀ ਪੂਰੀ ਹੋਣ ਤੱਕ ਦੇ ਹਰ ਇੱਕ ਪ੍ਰੋਸੈਸ ਨੂੰ, ਠੀਕ ਹੈ ਜੀ। ਤਾਂ ਇਹ ਵੀਡੀਓ ਉਹਨਾਂ ਦੇ ਲਈ ਸੀ ਜਿਹੜੇ ਆਲਰੇਡੀ ਜੁਆਇਨਿੰਗ ਤੇ ਨੇ ਜਾਂ ਫਿਰ ਜਿਹੜੇ ਭਰਤੀਆਂ ਦੇ ਵਿੱਚ ਚੱਲ ਰਹੇ ਨੇ।